Goraya ਪੁਲਿਸ ਨੇ ਇੱਕ ਮਹਿਲਾ ਅਤੇ ਇੱਕ ਨੌਜਵਾਨ ਨੂੰ 235 ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਗੁਰਸ਼ਰਨ ਸਿੰਘ ਨੇ ਦੱਸਿਆ, ਚੌਂਕੀ ਇੰਚਾਰਜ ਧੁਲੇਤਾ ਏਐਸਆਈ ਸੁਭਾਸ਼ ਕੁਮਾਰ ਨੇ ਸਮੇਤ ਪੁਲਿਸ ਪਾਰਟੀ ਬੜਾ ਪਿੰਡ ਨਹਿਰ ਪੁਲੀ ਤੋਂ ਜਾਸਿਰ ਅਬਦੁੱਲਾ ਉਰਫ ਰਾਜੂ ਪੁੱਤਰ ਅਬਦੁਲ ਮੁਹੰਮਦ ਵਾਸੀ ਪਿੰਡ ਅੱਟਾ ਨੂੰ ਇੱਕ ਮੈਸਟਰੋ ਸਕੂਟਰੀ ਸਮੇਤ 130 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਦੇ ਖਿਲਾਫ ਥਾਣਾ ਗੁਰਾਇਆ ਵਿੱਚ ਮਾਮਲਾ ਦਰਜ ਕੀਤਾ ਹੈ ਅਤੇ ਉਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਜਦਕਿ ਏਐਸਆਈ ਉਮੇਸ਼ ਕੁਮਾਰ, ਚੌਂਕੀ ਇੰਚਾਰਜ ਰੁੜਕਾ ਕਲਾਂ ਨੇ ਸੀਤੋ ਪਤਨੀ ਪਾਖਰ ਵਾਸੀ ਪਿੰਡ ਧੁਲੇਤਾ ਨੂੰ 105 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਪਾਸੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਹਾਂਜੀ ਸਰ, ਦੱਸੋ।
ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਐਸਪੀ ਸਾਹਿਬ ਫਿਲੌਰ ਦੇ ਦਿਸ਼ਾ ਨਿਰਦੇਸ਼ ਤੇ ਚੌਂਕੀ ਇੰਚਾਰਜ ਸੁਭਾਸ਼ ਕੁਮਾਰ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਪੁਲ ਨਹਿਰ ਬੜਾ ਪਿੰਡ ਧੁਲੇਤਾ ਰੋਡ ਤੇ। ਉੱਥੇ ਜਾਸ਼ਰ ਅਬਦੁੱਲਾ ਉਰਫ ਰਾਜੂ ਪੁੱਤਰ ਅਬਦੁਲ ਮੁਹੰਮਦ ਵਾਸੀ ਅੱਟਾ, ਜੋ ਆਪਣੀ ਸਕੂਟਰੀ ਤੇ ਨਸ਼ੇ ਦੀ ਸਪਲਾਈ ਅੱਗੇ ਦੇਣ ਜਾ ਰਿਹਾ ਸੀ, ਉਸ ਨੂੰ ਸਮੇਤ ਸਕੂਟਰੀ 130 ਗੋਲੀਆਂ ਬਰਾਮਦ ਕਰਕੇ, ਕਾਬੂ ਕਰਕੇ ਉਹਦੇ ਤੇ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ ਲਿਆਂਦੀ ਜਾ ਰਹੀ ਹੈ। ਇਸੇ ਤਰ੍ਹਾਂ ਇਸ ਮੁਹਿੰਮ ਤਹਿਤ ਹੀ ਚੌਂਕੀ ਇੰਚਾਰਜ ਰੁੜਕਾ ਕਲਾਂ ਉਮੇਸ਼ ਕੁਮਾਰ ਵੱਲੋਂ ਨਾਕਾਬੰਦੀ ਟੀ ਪੁਆਇੰਟ ਵਡਾਲਾ ਪਰ ਕੀਤੀ ਗਈ ਸੀ। ਉਹਨਾਂ ਵੱਲੋਂ ਸੀਤੋ ਪਤਨੀ ਪਾਖਰ ਵਾਸੀ ਧੁਲੇਤਾ, ਜਿਹਦੇ ਤੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਆ, ਉਸ ਨੂੰ ਕਾਬੂ ਕਰਕੇ ਉਸ ਕੋਲੋਂ 105 ਗੋਲੀਆਂ ਨਸ਼ੀਲੀਆਂ ਬਰਾਮਦ ਕਰਕੇ ਮੁਕੱਦਮਾ ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਅਮਲ ਲਿਆਂਦੀ ਜਾ ਰਹੀ ਹੈ।
ਇਹਨਾਂ ਤੇ ਕੋਈ ਅਗਲਾ ਵੀ ਮਾਮਲਾ ਦਰਜ ਹੈ ਜੀ ਪਹਿਲਾਂ ਕੋਈ?
ਹਾਂ, ਸੀਤੋ ਤੇ ਪਹਿਲਾਂ ਮਾਮਲੇ ਦਰਜ ਹੈ ਜੀ। ਜਾਸ਼ਰ ਮੁਹੰਮਦ ਪਹਿਲੀ ਵਾਰ ਫੜਿਆ ਜੀ। ਇਹ 5-6 ਮਹੀਨੇ ਤੋਂ ਲਗਾਤਾਰ ਬਾਹਰੋਂ ਦੁਬਈ ਤੋਂ ਆਇਆ ਸੀ, ਆਣ ਕੇ ਇੱਥੇ ਨਸ਼ੇ ਦਾ ਕੰਮ ਕਰਦਾ ਸੀ।
ਗੁਰਾਇਆ ਪੁਲਿਸ ਨੇ ਇੱਕ ਮਹਿਲਾ ਅਤੇ ਇੱਕ ਨੌਜਵਾਨ ਨੂੰ 235 ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਗੁਰਸ਼ਰਨ ਸਿੰਘ ਨੇ ਦੱਸਿਆ, ਚੌਂਕੀ ਇੰਚਾਰਜ ਧੁਲੇਤਾ ਏਐਸਆਈ ਸੁਭਾਸ਼ ਕੁਮਾਰ ਨੇ ਸਮੇਤ ਪੁਲਿਸ ਪਾਰਟੀ ਬੜਾ ਪਿੰਡ ਨਹਿਰ ਪੁਲੀ ਤੋਂ ਜਾਸਿਰ ਅਬਦੁੱਲਾ ਉਰਫ ਰਾਜੂ ਪੁੱਤਰ ਅਬਦੁਲ ਮੁਹੰਮਦ ਵਾਸੀ ਪਿੰਡ ਅੱਟਾ ਨੂੰ ਇੱਕ ਮੈਸਟਰੋ ਸਕੂਟਰੀ ਸਮੇਤ 130 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਦੇ ਖਿਲਾਫ ਥਾਣਾ ਗੁਰਾਇਆ ਵਿੱਚ ਮਾਮਲਾ ਦਰਜ ਕੀਤਾ ਹੈ ਅਤੇ ਉਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਜਦਕਿ ਏਐਸਆਈ ਉਮੇਸ਼ ਕੁਮਾਰ, ਚੌਂਕੀ ਇੰਚਾਰਜ ਰੁੜਕਾ ਕਲਾਂ ਨੇ ਸੀਤੋ ਪਤਨੀ ਪਾਖਰ ਵਾਸੀ ਪਿੰਡ ਧੁਲੇਤਾ ਨੂੰ 105 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਪਾਸੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਹਾਂਜੀ ਸਰ, ਦੱਸੋ।
ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਐਸਪੀ ਸਾਹਿਬ ਫਿਲੌਰ ਦੇ ਦਿਸ਼ਾ ਨਿਰਦੇਸ਼ ਤੇ ਚੌਂਕੀ ਇੰਚਾਰਜ ਸੁਭਾਸ਼ ਕੁਮਾਰ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਪੁਲ ਨਹਿਰ ਬੜਾ ਪਿੰਡ ਧੁਲੇਤਾ ਰੋਡ ਤੇ। ਉੱਥੇ ਜਾਸ਼ਰ ਅਬਦੁੱਲਾ ਉਰਫ ਰਾਜੂ ਪੁੱਤਰ ਅਬਦੁਲ ਮੁਹੰਮਦ ਵਾਸੀ ਅੱਟਾ, ਜੋ ਆਪਣੀ ਸਕੂਟਰੀ ਤੇ ਨਸ਼ੇ ਦੀ ਸਪਲਾਈ ਅੱਗੇ ਦੇਣ ਜਾ ਰਿਹਾ ਸੀ, ਉਸ ਨੂੰ ਸਮੇਤ ਸਕੂਟਰੀ 130 ਗੋਲੀਆਂ ਬਰਾਮਦ ਕਰਕੇ ਕਾਬੂ ਕਰਕੇ ਉਹਦੇ ਤੇ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ ਲਿਆਂਦੀ ਜਾ ਰਹੀ ਹੈ। ਇਸੇ ਤਰ੍ਹਾਂ ਇਸ ਮੁਹਿੰਮ ਤਹਿਤ ਹੀ ਚੌਂਕੀ ਇੰਚਾਰਜ ਰੁੜਕਾ ਕਲਾਂ ਉਮੇਸ਼ ਕੁਮਾਰ ਵੱਲੋਂ ਨਾਕਾਬੰਦੀ ਟੀ ਪੁਆਇੰਟ ਬਡਾਲਾ ਪਰ ਕੀਤੀ ਗਈ ਸੀ। ਉਹਨਾਂ ਵੱਲੋਂ ਸੀਤੋ ਪਤਨੀ ਪਾਖਰ ਵਾਸੀ ਧੁਲੇਤਾ, ਜਿਹਦੇ ਤੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਆ, ਉਸ ਨੂੰ ਕਾਬੂ ਕਰਕੇ ਉਸ ਕੋਲੋਂ 105 ਗੋਲੀਆਂ ਨਸ਼ੀਲੀਆਂ ਬਰਾਮਦ ਕਰਕੇ ਮੁਕੱਦਮਾ ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਅਮਲ ਲਿਆਂਦੀ ਜਾ ਰਹੀ ਹੈ।
ਇਹਨਾਂ ਤੋਂ ਕੋਈ ਅਗਲਾ ਵੀ ਮਾਮਲਾ ਦਰਜ ਹੈ ਜੀ ਪਹਿਲਾਂ ਕੋਈ?
ਹਾਂ, ਸੀਤੋ ਤੇ ਪਹਿਲਾਂ ਮਾਮਲੇ ਦਰਜ ਹੈ ਜੀ। ਜਾਸ਼ਰ ਮੁਹੰਮਦ ਪਹਿਲੀ ਵਾਰ ਫੜਿਆ ਜੀ। ਇਹ 5-6 ਮਹੀਨੇ ਤੋਂ ਲਗਾਤਾਰ ਬਾਹਰੋਂ ਦੁਬਈ ਤੋਂ ਆਇਆ ਸੀ, ਆਣ ਕੇ ਇੱਥੇ ਨਸ਼ੇ ਦਾ ਕੰਮ ਕਰਦਾ ਸੀ।